ਮੈਂ ਅਵਿਨਾਸ਼ ਰਾਏ ਖੰਨਾ, ਸਾਬਕਾ ਮੈਂਬਰ ਪਾਰਲੀਮੈਂਟ। ਜਿੱਦਾਂ ਸਾਰੇ ਅਸੀਂ ਜਾਣਦੇ ਹਾਂ ਕਿ ਪੰਜ ਸਾਲ ਦਾ ਹਰਵੀਰ, ਜਿਹੜਾ ਗੁਰਦੁਆਰਾ ਸਾਹਿਬ ਮੱਥਾ ਟੇਕਣ ਗਿਆ ਸੀ ਆਪਣੀ ਭੈਣ ਦੇ ਨਾਲ, ਲੇਕਿਨ ਉਹ ਵਾਪਸ ਘਰ ਨਹੀਂ ਆਇਆ, ਉਹਦੀ ਲਾਸ਼ ਵਾਪਸ ਆਈ। ਉਸ ਘਟਨਾ ਨੂੰ ਅੰਜਾਮ ਦੇਣ ਵਾਲਾ ਜੋ ਵਿਅਕਤੀ ਸੀ, ਚਾਹੇ ਪੁਲਿਸ ਨੇ ਫੜ ਲਿਆ, ਲੇਕਿਨ ਉਹ ਬਹੁਤ ਸਾਰੇ ਕੁਐਸਚਨ ਜਿਹੜਾ ਹੈ ਉਹ ਪੈਦਾ ਕਰ ਗਿਆ। ਉਹ ਕੁਐਸਚਨ ਕੀ ਨੇ? ਕਿ ਪੰਜਾਬ ਦੇ ਵਿੱਚ ਕਿੰਨੇ ਐਸੇ ਲੋਕ ਨੇ ਜਿਹੜੇ ਬਿਨਾਂ ਵੈਰੀਫਿਕੇਸ਼ਨ ਤੋਂ ਇੱਥੇ ਰਹਿ ਰਹੇ ਨੇ? ਕਿੰਨੇ ਐਸੇ ਲੋਕ ਨੇ ਜਿਹੜੇ ਬਿਨਾਂ ਵੈਰੀਫਿਕੇਸ਼ਨ ਤੋਂ ਇੱਥੇ ਬਿਜ਼ਨਸ ਕਰ ਰਹੇ ਨੇ? ਕਿੰਨੇ ਐਸੇ ਲੋਕ ਨੇ ਜਿਹੜੇ ਕਿਰਾਏਦਾਰ ਨੇ, ਉਹਨਾਂ ਦੀ ਵੈਰੀਫਿਕੇਸ਼ਨ ਨਹੀਂ ਹੋਈ? ਸੋ ਪੁਲਿਸ ਦਾ, ਐਡਮਿਨਿਸਟ੍ਰੇਸ਼ਨ ਦਾ, ਸਰਕਾਰ ਦਾ ਇਹ ਕੰਮ ਬਣਦਾ ਹੈ ਕਿ ਪਹਿਲਾਂ ਐਦਾਂ ਦੇ ਲੋਕਾਂ ਦੀ ਵੈਰੀਫਿਕੇਸ਼ਨ ਕਰਕੇ ਜੇ ਉਹਨਾਂ ਦਾ ਕ੍ਰਿਮੀਨਲ ਰਿਕਾਰਡ ਹੈ ਤਾਂ ਉਹਨਾਂ ਨੂੰ ਉਸ ਪੁਲਿਸ ਸਟੇਸ਼ਨ ਥਾਣੇ ਦੇ ਵਿੱਚ ਜਿੱਥੋਂ ਆਏ ਆ ਉੱਥੇ ਛੱਡਿਆ ਜਾਵੇ। ਉਹਦੇ ਨਾਲ ਇੱਕ ਲੋਕਾਂ ਦੇ ਵਿੱਚ ਵਿਸ਼ਵਾਸ ਪੈਦਾ ਹੋਣ ਦਾ ਮਾਹੌਲ ਬਣੇਗਾ। ਇਹ ਜਿਹੜਾ ਸੁਜੈਸ਼ਨ ਹੈ, ਇਹ ਕੋਈ ਚੱਲਦਾ ਫਿਰਦਾ ਸੁਜੈਸ਼ਨ ਨਹੀਂ। ਪੁਲਿਸ ਨੂੰ, ਪ੍ਰਸ਼ਾਸਨ ਨੂੰ, ਸਰਕਾਰ ਨੂੰ ਇੱਥੇ ਐਕਟ ਕਰਨਾ ਪਏਗਾ, ਤਾਂ ਲੋਕਾਂ ਦਾ ਵਿਸ਼ਵਾਸ ਜਿਹੜਾ ਹੈ ਉਹ ਰਿਸਟੋਰ ਹੋਏਗਾ। ਨਹੀਂ ਤਾਂ ਇੱਦਾਂ ਦੀਆਂ ਘਟਨਾ, ਹਰਵੀਰ ਬਾਰੇ ਬਹੁਤ ਸਾਰੇ ਬੱਚੇ, ਉਹਨਾਂ ਦੇ ਪੇਰੈਂਟਸ ਇਸ ਗੱਲ ਤੋਂ ਡਰੇ ਹੋਏ ਨੇ, ਕਿਆ ਸਾਡੇ ਬੱਚੇ ਸੁਰੱਖਿਅਤ ਨੇ? ਕਿਆ ਪੰਜਾਬ ਦੇ ਲੋਕ ਸੁਰੱਖਿਅਤ ਨੇ? ਜੇ ਸੁਰੱਖਿਅਤ ਨਹੀਂ ਤਾਂ ਉਹਦੇ ਪਿੱਛੇ ਬਹੁਤ ਵੱਡਾ ਕਾਰਨ ਹੈ ਕਿ ਇਹ ਲੋਕ ਜਿਹੜੇ ਨਾਨ ਵੈਰੀਫਾਈਡ ਨੇ, ਅਨਆਇਡੈਂਟੀਫਾਈਡ ਨੇ, ਇਹ ਆ ਕੇ ਆਪਣੇ ਪ੍ਰਦੇਸ਼ ਤੋਂ ਵਾਰਦਾਤਾਂ ਕਰਕੇ ਆਉਂਦੇ ਨੇ, ਇੱਥੇ ਪਰਚੇ ਰਜਿਸਟਰ ਨੇ ਤੇ ਇੱਥੇ ਆ ਕੇ ਸ਼ੈਲਟਰ ਲੈਂਦੇ ਨੇ, ਨਾਮ ਵੀ ਬਦਲਦੇ ਨੇ ਔਰ ਕਈ ਲੋਕ ਉਹਨਾਂ ਦੀ ਮਦਦ ਇਸ ਕਰਕੇ ਕਰਦੇ ਨੇ, ਉਹਨਾਂ ਦਾ ਆਧਾਰ ਕਾਰਡ ਵੀ ਬਣਾ ਦਿੰਦੇ ਨੇ ਤੇ ਉਹਨਾਂ ਦਾ ਰਾਸ਼ਨ ਕਾਰਡ ਵੀ ਬਣਾ ਦਿੰਦੇ। ਸਾਨੂੰ ਸਭ ਨੂੰ ਮਿਲ ਕੇ ਇਸ ਗੱਲ ਦੀ ਲੜਾਈ ਲੜਨੀ ਪਏਗੀ। ਆਓ ਇੱਕ ਵਾਰੀ ਫਿਰ ਇਕੱਠੇ ਹੋ ਕੇ ਪ੍ਰਸ਼ਾਸਨ ਨੂੰ ਅਪੀਲ ਕਰੀਏ ਕਿ ਇਸ ਗੱਲ ਨੂੰ ਸਖਤੀ ਨਾਲ ਨਿਪਟੇ।